ਇੱਕ ਬੰਦੇ ਨੇ ਤਾਂ ਪਾਰਟੀ ਦਿੱਤੀ ਅੱਧੇ ਕਰੇਗੇ
ਤੇ ਮੈਨੂੰ ਕਾਹਦੀ ਖੁਸ਼ੀ ਹੋਈ ਹੈ?
ਕਿਉਂ ਅਖਬਾਰ 'ਚ ਖਬਰ ਲੱਗੂ ਇੰਨੇ ਨੰਬਰ ਲੱਗੀ ਲੈ ਇੰਨਾ ਪੜ੍ਹੀ ਇੰਨਾ ਮੱਥਾ ਮਾਰਿਆਗਾ
ਮੈਨੂੰ ਨਹੀਂ ਚਾਹੀਦੀ ਸੀ ਅਖਬਾਰ 'ਚ ਖਬਰ। ਕੀ ਹੈ ਇੰਡੀਆ 'ਚ ਰਹਿ ਕੇ ਕੁਝ ਹੈਗਾ ਇੰਡੀਆ 'ਚ?
ਫਿਰ ਹੁਣ ਤੇਰੀ ਰਹਿ ਕੀ ਆ ਚੱਲ ਬਾਹਰ ਤੈਨੂੰ ਤੋੜ ਦਾਂਗੇ ਕੋਈ ਸਹੀ ਬੰਦਾ ਸਹੀ ਰਹਿ ਦੇਵੇ ਮਿਲ ਜੂਗਾ ਮਿਲ ਜੂਗਾ ਭਲਾ ਮਾਨਸ ਉਹ ਕੀ ਹਾਲ ਆ ਬੱਗੇ ਆ
ਮੈਂ ਤਾਂ ਬਾਹਰ ਜਾਣਾ ਹੈ। ਤੁਹਾਨੂੰ ਤਾਂ ਸਹੀ ਬੰਦਾ ਮਿਲਦਾ ਹੀ ਨਹੀਂ।
ਵਧੀਆ ਜੀ ਹੋਰ ਜੀ ਲਾਲਾ ਜੀ ਚਲੋ ਵਧਾਈਆਂ ਬਹੁਤ ਬਹੁਤ ਜੀ ਤੁਹਾਨੂੰ ਜੀ ਹਾਂਜੀ।
ਮਿਲ ਗਿਆ ਭਲਾ ਮਾਨਸ। ਅੱਛਾ ਹੁਣ ਮੈਨੂੰ ਸਭ ਰਾਇ ਦੇ ਸਾਡੀ ਕੁੜੀ ਨੂੰ ਅਸੀਂ ਕੀ ਕੋਰਸ ਕਰਾਈਏ ਕਿੱਥੇ ਅਸੀਂ ਤੋਰੀਏ
ਇਹਨੂੰ ਆਈਲੈਟਸ ਕਰਵਾਓ ਜੀ ਲਾਲਾ ਜੀ ਉਹ ਨਹੀਂ ਬਾਊ ਜੀ ਆਈਲੈਟਸ ਚੱਲ ਰਹੇ ਜੀ ਆਪਣੇ ਰਾਮਪੁਰੇ ਜੀ ਜਨੀਕ ਆਈਲੈਟਸ ਵੀਜ਼ਾ ਵਾਲੇ ਜੀ
ਆਈਲੈਟਸ ਨਾਲ ਕਹਿੰਦੇ ਬੰਦ ਹੋ ਗਏ ਹਾਂ। ਫਿਰ ਸਹੀ ਸਹੀ ਬੰਦਾ ਕਿਹੜਾਗਾ ਲੈ ਲੈ ਕੇ ਚੱਲ
ਤੁਸੀਂ ਤਾਂ ਗਲਤ ਨਾਮ ਲਿੱਤਾ ਸੀ।
ਆਹੀ ਹੈ ਜੀ ਇਹੀ ਹੈ ਜਨੀਕ
ਯੂਨੀਕ ਵੀਜ਼ਾ ਐਕਸਪਰਟ ਹੈ। ਚਲੋ।
ਆ ਸਾਡੀ ਕੁੜੀ ਨੂੰ ਪਤਾ ਕਿੰਨੀ ਅੰਗਰੇਜ਼ੀ ਨੇ ਹੁਣ ਡੱਕਿਆ ਭੁੱਕੀ ਦਾ ਹੋਰ ਹੀ ਮਾਰੀ ਜਾਂਦਾ ਇਹਨਾਂ ਨੂੰ
ਉਹ ਬਾਊ ਜੀ ਜਨੀਕ ਵਾਲੀ ਆਏ ਰਾਮਪੁਰੇ ਵਾਲੇ
ਉਹ ਨੋ ਚੱਲ ਕੋਈ ਨਾ ਬੰਦਾ
ਯੂਨੀਕ ਵੀਜ਼ਾ ਐਕਸਪਰਟ ਹੈ। ਚਲੋ।
ਚਲੋ ਆ ਜਾਓ ਦੇਖਦੇ ਆ ਜੀ।
ਭਲਾ ਮਾਨਸਾ ਸਹੀ ਰਹਿ ਦਿੰਦਾਗਾ ਇਹਨਾਂ ਨੇ ਕੋਈ ਕੋਰਸ ਕਰਿਆ ਹੋਊਗਾ ਹਨਾ
ਆਈਐਲਟਸ ਹੀ ਕੀਤੀ ਉਸ ਤੋਂ ਬਾਅਦ ਇਹਨਾਂ ਦਾ ਵੀਜ਼ਾ ਲੱਗਿਆ ਹੈ।
ਅੱਛਾ ਇੰਨੀਆਂ ਫੋਟੋਆਂ ਆਪਣੀ ਵੀ ਫੋਟੋ ਲੱਗੂਗੀ ਫਿਰ ਅੱਛਾ ਤੇਰੀ ਵੀ ਉਰੀ ਲਾਉਣਗੇ ਹਾਂ ਤੁਹਾਡੇ ਪਹਿਲਾਂ ਹੀ ਸੁਣੇ ਸੀਗੇ
ਆਹੋ। ਹਾਂਜੀ, ਮੇਰੀ ਵੀ ਇੱਥੇ ਲੱਗੂਗੀ। ਹਾਂਜੀ, ਮੇਰੀ ਵੀ ਉਰੇ ਲੱਗੂਗੀ।
ਜੀ ਆਇਆਂ ਨੂੰ ਜੀ ਆਇਆਂ ਨੂੰ ਜੀ।
ਅੱਜ ਸਾਡੇ ਪਿੰਡ ਵਾਲਾ ਭਾਈ ਬੱਗਾ ਟੱਕਰ ਗਿਆ ਮੈਨੂੰ ਐ ਦੱਸੋ ਜੀ ਆਈਲੈਟ ਤੇ ਪੀਟੀ ਤਾਂ ਹਰ ਇੱਕ ਹੀ ਕਰਾਈ ਜਾਂਦਾ ਤੁਹਾਡੇ ਚ ਇਹ ਜੀ ਕੀ ਖੂਬੀ ਆ ਕੀ ਗੱਲਬਾਤ ਆ ਮੈਨੂੰ ਐ ਦੱਸੋ ਜੀ
ਅੱਛਾ ਅੱਛਾ। ਆਪਾਂ ਆਈਲੈਟਸ ਪੀਟੀ ਵਾਸਤੇ ਬਹੁਤ ਹੀ ਵਧੀਆ ਟੀਮ ਹਾਇਰ ਕੀਤੀ ਹੋਈ ਹੈਗੀ ਜਿਹੜੀ ਬੱਚਿਆਂ ਨੂੰ ਬਹੁਤ ਸਹੀ ਤਰੀਕੇ ਨਾਲ ਤਿਆਰੀ ਕਰਵਾਉਂਦੀ ਹੈਗੀ ਤੇ ਐਕਸਟਰਾ ਮਟੀਰੀਅਲ ਵੀ ਆਪਾਂ ਮੁਹੱਈਆ ਕਰਾਉਣੇ ਬੱਚਿਆਂ ਨੂੰ ਤੇ এনवायरमेंਟ ਤਾਂ ਤੁਸੀਂ ਉੱਪਰ ਜਾ ਕੇ ਦੇਖੋ ਫਸਟ ਸਟੂਡੈਂਟ ਆ ਰਿਹਾ ਸਪੈਸ਼ਲ ਪੈਕੇਜ ਵੀ ਦੇ ਰਹੇ ਉਹਨਾਂ ਵਾਸਤੇ।
ਹਾਂਜੀ। ਠੀਕ ਆ। ਹਾਂ ਆਪਾਂ ਨੂੰ ਹਾਂ ਦਾ ਰੂਹ ਖੁਸ਼ ਹੋ ਗਈ ਇਹਨਾਂ ਨੂੰ ਮਿਲ ਕੇ ਗਲਤ ਬੰਦੇ ਕੋਲੇ ਨਾ ਫਸ ਜਿਓ ਭਾਈ ਨੰਬਰ ਸਕਰੀਨ ਤੇ ਚੱਲ ਰਹੇ ਨੇ ਫੋਨ ਮਾਰ ਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ।